ਅੱਗੇ ਮਸ਼ੀਨਾਂ ਤੋੜ ਲਿਆਇਆ ਅੱਜ।
ਕੌਣ? ਅੱਛਾ,
ਮੰਗਾਈ
ਮੰਗਾਈ ਕਹਿੰਦਾ ਉਹਨੂੰ ਮੀੜ ਵੀ
ਦੂਜੀਆਂ ਨਿਬੜਦਾ ਨਹੀਂ ਫਿਰ, ਹਾਂ ਤੇ ਲਾਈ ਜਾਂਦੀ ਹੈ।
ਆਹੋ ਆਹੋ, ਚਲੋ ਖਿੱਚ ਕੇ ਨਾ।
ਚੱਪਲਾਂ।
ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ, ਜਪ ਲੋ ਨਾਉ ਨ ਜਾਣੈ, ਨਾਉ ਨ ਜਾਣੈ।
ਇਧਰ ਮੂੰਹ ਕਰ।
ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ,
ਹੋਰ ਕਾਇਆ, ਕੀ ਹਾਲ ਆ? ਵਧੀਆ ਵਧੀਆ ਵਧੀਆ।
ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ,
ਪਾਣੀ ਵੱਜੂਗਾ ਕਿੱਥੇ ਜਾਊ ਪਾਣੀ ਵੱਜੂਗਾ।
ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ। ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ। ਕੋਈ ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਰਾਖੋ ਰਾਖਣ ਹਾਰ ਦਿਆਲਾ।
ਨਾਨਕ ਕਰਕੇ ਗੋਲੇ, ਨਾਨਕ ਕਰਕੇ ਗੋਲੇ, ਨਾਨਕ ਕਰਕੇ ਗੋਲੇ, ਨਾਨਕ ਕਰਕੇ ਗੋਲੇ।
ਨਾਨਕ ਕਰਕੇ ਗੋਲੇ, ਨਾਨਕ ਕਰਕੇ ਗੋਲੇ।
ਗੁਰੂ ਘਰ ਦੇ ਪ੍ਰੀਤਵਾਨ ਸਰਦਾਰ ਤਰਸੇਮ ਸਿੰਘ ਜੀ ਦੇ ਵੱਲੋਂ ਸੌ ਰੁਪਏ ਕੀਰਤਨ ਦੇ ਸਤਿਕਾਰ ਵਜੋਂ ਪਹੁੰਚੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਪਰਿਵਾਰ ਵਿੱਚ ਸੁੱਖ ਸ਼ਾਂਤੀ, ਨਾਮਦਾਨ ਬਖਸ਼ਿਸ਼ ਕਰਨ, ਕਮਾਈਆਂ ਕਰਕੇ ਵਾਧੇ ਬਖਸ਼ਿਸ਼ ਕਰਨ। ਇੱਕ ਹੋਰ ਸਤਿਕਾਰਯੋਗ ਮਾਤਾ ਵੱਲੋਂ ਸੌ ਰੁਪਏ ਦੀ ਸੇਵਾ ਕੀਰਤਨ ਦੇ ਸਤਿਕਾਰ ਵਜੋਂ ਪਹੁੰਚੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਪਰਿਵਾਰ ਵਿੱਚ ਸੁੱਖ ਸ਼ਾਂਤੀ, ਨਾਮਦਾਨ, ਕੀਤੀ ਸੇਵਾ ਪ੍ਰਵਾਨ ਕਰਨ, ਰਹਿਮਤਾਂ ਕਰਨ। ਹੋਰ ਸਿੱਖ ਸੰਗਤਾਂ ਵੱਲੋਂ ਕੀਰਤਨ ਦੇ ਸਤਿਕਾਰ ਵਜੋਂ ਮਾਇਆ ਪਹੁੰਚ ਰਹੀ ਹੈ। ਸਤਿਗੁਰੂ ਜੀ ਰਹਿਮਤਾਂ ਕਰਨ, ਅੰਗ ਸੰਗ ਸਹਾਈ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਲਟੀਆਂ ਚ ਪਾਓ।
ਆਹੋ ਤਾਂ ਹੀ ਜਾਣੇ। ਓ ਵਾਹਿਗੁਰੂ। ਗਮਨੇ ਯਾਰ ਕੰਮ ਛੱਡ ਇਹ ਵੀਰੇ, ਵੇਖ ਲੈ ਤੂੰ।
ਬਾਬਾ ਤੂੰ ਪਾ ਤਾਂ ਸਹੀ।
ਪਾ ਕਰਨੇ ਕੰਮ ਪਏ ਆ।
ਕੈਨਮਾ ਆਏ ਕੈਨਮਾ ਪਹਿਲਾਂ ਹੀ ਆ ਜੇ ਭਾਈ ਤੇ ਕੋਲੇ ਹੀ ਖੜ ਜਾ, ਦੂਰ ਆਉਣਾ ਆਉਣਾ ਔਖਾ ਭਰਾ।
ਵਪਾਰ ਕੋਈ ਨਾ। ਸੋਟਾ ਪੱਤਾ ਜਿਹਾ ਬਾਜ਼ਾਰ ਚੋਂ ਆਪਾਂ ਲਿਆ ਦੀਏ, ਬਾਪੂ ਦੀ ਕਮਾਈ ਰੱਬ ਲੇਖੇ ਲਾ ਦੀਏ। ਸੋਟਾ ਪੱਤਾ ਜਿਹਾ ਬਾਜ਼ਾਰ ਚੋਂ ਆਪਾਂ ਲਿਆ ਦੀਏ, ਬਾਪੂ ਦੀ ਕਮਾਈ ਰੱਬ ਲੇਖੇ ਲਾ ਦੀਏ। ਤਕੜੇ ਦੇ ਸਾਰੇ ਦਿਨ ਰਾਤ ਗੁਣ ਗਾਉਂਦੇ, ਤਕੜੇ ਦੇ ਸਾਰੇ ਦਿਨ ਰਾਤ ਗੁਣ ਗਾਉਂਦੇ, ਪਰ ਕਰਦਾ ਮਾੜੇ ਦਾ ਸਤਿਕਾਰ ਕੋਈ ਨਾ। ਨੰਗਿਆਂ ਨੂੰ ਕੱਪੜਾ ਤੇ ਭੁੱਖਿਆਂ ਨੂੰ ਅੰਨ ਦੇਣਾ, ਇਦੂੰ ਵੱਡਾ ਸੱਚ ਦਾ ਵਪਾਰ ਕੋਈ ਨਾ। ਨੰਗਿਆਂ ਨੂੰ ਕੱਪੜਾ ਤੇ ਭੁੱਖਿਆਂ ਨੂੰ ਅੰਨ ਦੇਣਾ, ਇਦੂੰ ਵੱਡਾ ਸੱਚ ਦਾ ਵਪਾਰ ਕੋਈ ਨਾ। ਜੀਵਨ ਬਾਈ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਓ ਜੀ। ਆਉਣ ਵਾਲਾ ਸਮਾਂ ਸੈਕਟਰੀ ਸਾਹਿਬ ਤੋਂ ਕਰੋ ਜੀ ਸਰਵਣ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕਵੀਸ਼ਰੀ ਜਥੇ ਨੇ ਜੋ ਭਾਈ ਨਿਰਮਲ ਸਿੰਘ ਬਾਰੇ ਗੱਲ ਕੀਤੀ ਸੀ, ਸੰਸਕਾਰ ਬਾਰੇ ਜਗ੍ਹਾ ਨਹੀਂ ਮਿਲੀ। ਉਹ ਸਮਾਂ ਹੀ ਇੰਨਾ ਭਿਆਨਕ ਸੀ, ਜੇ ਮੈਂ ਗਲਤ ਨਾ ਹੋਵਾਂ, ਉਹ ਕਰੋਨਾ ਦੇ ਟਾਈਮ ਦੇ ਵਿੱਚ, ਸਟਾਰਟਿੰਗ ਦੇ ਵਿੱਚ ਹੀ ਜਦੋਂ ਕਰੋਨਾ ਚੱਲਿਆ, ਭਾਈ ਨਿਰਮਲ ਸਿੰਘ ਦੀ ਡੈਥ ਹੋ ਗਈ ਕਰੋਨਾ ਦੇ ਕਾਰਨ। ਇੰਨਾ ਡਰ ਪਿਆ ਸੀ ਪਿੰਡਾਂ ਦੇ ਵਿੱਚ, ਪਰ ਬਹੁਤ ਗਲਤ ਗੱਲ ਸੀ। ਐਡਾ ਵੱਡਾ ਆਪਣਾ ਰਾਗੀ ਹੋਵੇ, ਅਵਾਰਡਾਂ ਨਾਲ ਸਨਮਾਨਿਤ ਹੋਵੇ, ਸ੍ਰੀ ਦਰਬਾਰ ਸਾਹਿਬ ਦਾ ਹਜ਼ੂਰੀ ਰਾਗੀ ਸੀ। ਉਹ ਸਰਕਾਰ ਨੂੰ ਚਾਹੀਦਾ ਸੀਗਾ ਕਿ ਉਹਦੇ ਸੰਸਕਾਰ ਦੇ ਵਿੱਚ ਕੋਈ ਦਿੱਕਤ ਨਾ ਆਉਂਦੀ ਤੇ ਉਹ ਜਦੋਂ ਨਗਰ ਦੇ ਵਿੱਚ ਸੰਸਕਾਰ ਕਰਨ ਲੱਗੇ ਤਾਂ ਉੱਥੇ ਪਿੰਡ ਵਾਲਿਆਂ ਨੇ ਸੰਸਕਾਰ ਨਾ ਕਰਨ ਦਿੱਤਾ। ਕਿ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਾੜੀ ਗੱਲ ਹੋਈ ਹੈ। ਹੁਣ ਜੋ ਇਸ ਪੜਾਅ ਤੇ, ਤੀਜੇ ਪੜਾਅ ਦੇ ਉੱਤੇ ਮਾਇਆ ਆਈ ਹੈ, ਤਰਸੇਮ ਸਿੰਘ ਜੀ ਸੌ ਰੁਪਏ, ਗੋਪਾਲਦਾਨ ਸੌ ਰੁਪਏ, ਰੇਸ਼ਮ ਸਿੰਘ ਮੈਂਬਰ ਸੌ ਰੁਪਏ, ਗੀਟਨ ਸਿੰਘ ਸੌ ਰੁਪਏ, ਅਕਬਾਲ ਸਿੰਘ ਨੰਬਰਦਾਰ ਸੌ ਰੁਪਏ, ਪੱਪਾ ਸਿੰਘ ਸੌ ਰੁਪਏ, ਬਲਵਿੰਦਰ ਸਿੰਘ ਸੌ ਰੁਪਏ, ਜਸਬੀਰ ਸਿੰਘ ਸੌ ਰੁਪਏ, ਰਾਜਦੀਪ ਕੌਰ ਪੰਜ ਸੌ ਰੁਪਏ, ਗਗਨ ਪੰਜਾਹ ਰੁਪਏ, ਹਰਬੰਸ ਸਿੰਘ ਪੰਜਾਹ ਰੁਪਏ, ਗੋਪਾਲਦਾਨ ਸੌ ਰੁਪਏ, ਇੰਦਰਬੀਰ ਸਿੰਘ ਸੌ ਰੁਪਏ, ਪ੍ਰਗਟ ਸਿੰਘ ਸੌ ਰੁਪਏ, ਸੁਲੱਖਣ ਸਿੰਘ ਸੌ ਰੁਪਏ, ਅਭਿਜੋਤ ਸਿਮਰਨਜੋਤ ਦੋ ਸੌ ਰੁਪਏ, ਪਾਲ ਸਿੰਘ ਪੰਜ ਸੌ ਰੁਪਏ, ਜਗਤਾਰ ਸਿੰਘ ਸੌ ਰੁਪਏ, ਸਵਰਗਵਾਸੀ ਕਰਮ ਸਿੰਘ ਦੀ ਯਾਦ ਵਿੱਚ ਪੰਜ ਸੌ ਰੁਪਏ ਪਰਿਵਾਰ ਵੱਲੋਂ, ਸਵਰਨ ਸਿੰਘ ਸੌ ਰੁਪਏ, ਮਿਹਰ ਸਿੰਘ ਸੰਧੂ ਦੋ ਸੌ ਰੁਪਏ, ਰਮਨਦੀਪ ਸਿੰਘ ਸਨ of Ajaib Singh ਸੌ ਰੁਪਏ, ਨੈਬ ਸਿੰਘ ਸੌ ਰੁਪਏ, ਸਵਰਗਵਾਸੀ ਬਲਦੇਵ ਸਿੰਘ ਦੀ ਯਾਦ ਵਿੱਚ ਪੰਜ ਸੌ ਰੁਪਏ, ਸਵਰਗਵਾਸੀ ਗੁਰਦੇਵ ਸਿੰਘ ਦੀ ਯਾਦ ਵਿੱਚ ਪੰਜ ਸੌ ਰੁਪਏ, ਦੋਹਤਾ ਗੁਰਮੇਲ ਸਿੰਘ ਸੌ ਰੁਪਏ, ਸਵਰਗਵਾਸੀ ਅੰਗਰੇਜ਼ ਸਿੰਘ ਸੌ ਰੁਪਏ, ਜਗਤਾਰ ਸਿੰਘ ਸੌ ਰੁਪਏ, ਰੇਸ਼ਮ ਸਿੰਘ ਸੌ ਰੁਪਏ, ਦੀਪ ਸਿੰਘ ਸੌ ਰੁਪਏ, ਹਰਨੈਲ ਸਿੰਘ ਸਰਪੰਚ ਦੀ ਯਾਦ ਵਿੱਚ ਦੋ ਸੌ ਰੁਪਏ, ਜੋਰਾਵਰ ਸਿੰਘ ਸਨ of Naginder Singh ਪੰਜਾਹ ਰੁਪਏ, ਅਵਤਾਰ ਸਿੰਘ ਮੈਂਬਰ ਸੌ ਰੁਪਏ, ਸਰਜੀਤ ਸਿੰਘ ਸੌ ਰੁਪਏ, ਸੁਖਵਿੰਦਰ ਸਿੰਘ ਸੌ ਰੁਪਏ।
ਸੇਵਾ ਗੁਰੂ ਕੀ ਸਾਧ ਸੰਗਤ ਦੀ ਕੀਤੀ ਹੈ, ਧੰਨਵਾਦ ਹੈ। ਕੀਰਤਨ ਦੇ ਸਤਿਕਾਰ ਵਜੋਂ ਸਾਬਕਾ ਸਰਪੰਚ ਸਰਦਾਰ ਸੁਖਜਿੰਦਰ ਸਿੰਘ ਜੀ ਬਿੱਟਾ, ਉਹਨਾਂ ਦੇ ਵੱਲੋਂ ਵੀ ਬੇਅੰਤ ਮਾਇਆ ਕੀਰਤਨ ਦੇ ਸਤਿਕਾਰ ਵਜੋਂ ਪਹੁੰਚੀ ਹੈ। ਜੋ ਸਟੇਜ ਦੀ ਸੇਵਾ ਨਿਭਾ ਰਹੇ ਨੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਬਲਵੀਰ ਸਿੰਘ ਜੀ, ਉਹਨਾਂ ਦੇ ਵੱਲੋਂ ਵੀ ਸੌ ਰੁਪਇਆ ਗੁਰਕੀਰਤਨ ਦੇ ਸਤਿਕਾਰ ਵਜੋਂ ਪਹੁੰਚਿਆ ਹੈ।
ਚੱਕਾਂਗੇ ਆ ਚੱਕ ਦਗੇ ਆ ਗਲਾਸ ਗਲੂਸ ਹੀ ਨਾਲ ਦੀ ਨਾਲ ਚੱਕ ਦਿੰਦੇ ਆ।
ਸਤਿਗੁਰੂ ਜੀ ਕਿਰਪਾ ਕਰਨ, ਰਹਿਮਤਾਂ ਕਰਨ, ਹੋਰ ਸਤਿਕਾਰਯੋਗ ਭੈਣਾਂ ਵੱਲੋਂ ਵੀ ਬੇਅੰਤ ਮਾਇਆ ਪਹੁੰਚੀ ਹੈ। ਸਤਿਗੁਰੂ ਜੀ ਦੂਰੀਆਂ ਸੰਗਤਾਂ ਦੀਆਂ ਆਪ ਜਾਂਦੇ ਨੇ, ਤਸਵੀਰਾਂ ਕਰਕੇ ਤੰਦਰੁਸਤੀਆਂ ਕਮਾਈਆਂ ਜ਼ਿੰਦਗੀ ਦੀਆਂ ਵਾਧੇ ਖਰਚੇ ਕਰਨ, ਰਹਿਮਤਾਂ ਕਰਨ, ਜਿੰਨੇ ਵੀ ਮਾਵਾਂ ਸਿੰਘ ਸਿੰਘ ਚਲਾਉਣ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਚੌਥੇ ਪੜਾਅ ਦੇ ਵੱਲ ਜੋ ਗੁਰੂ ਸਾਹਿਬ ਵਾਸਤੇ।